ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Brar Dairy Farm 'ਚ। ਅੱਜ ਦੀ ਵੀਡੀਓ ਦੋਸਤੋ ਬਣਾ ਰਹੇ ਪਿੰਡ ਸਾਹੋ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਪੈਂਦਾ। ਅੱਜ ਦੀ ਵੀਡੀਓ 'ਚ ਤਿੰਨ ਵਹਿੜਾਂ ਵਿਖਾਉਣੀਆਂ, ਇੱਕ ਦੋਸਤੋ ਤੋਕੜ ਗੱਭਣ, ਇੱਕ ਤੋਕੜਾ, ਇੱਕ ਤਿਆਰ ਵਹਿੜਾ, ਤੇ ਪ੍ਰੋਪਰ ਡਿਟੇਲ ਬਾਈ ਤੋਂ ਲੈ ਲੈਂਦੇ ਹਾਂ। ਉਸ ਤੋਂ ਪਹਿਲਾਂ ਜਿਹੜੇ ਵੀਰ ਆਪਣੀ ਵੀਡੀਓ ਤੇ ਪਹਿਲੀ ਵਾਰ ਜੁੜੇ ਆ, ਉਹਨਾਂ ਨੂੰ ਰਿਕੁਐਸਟ ਆ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਹੀ ਦੋਸਤੋ ਘੰਟੀ ਵਾਲਾ ਬਟਨ ਪ੍ਰੈਸ ਕਰ ਦਿਓ ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਜੇ ਕਿਸੇ ਨੇ ਵੀਡੀਓ ਬਣਾਉਣੀ ਹੋਵੇ, ਮੇਰਾ ਫੋਨ ਨੰਬਰ ਹੈਗਾ 9592626951। ਕਰਦੇ ਬਾਈ ਨਾਲ ਗੱਲ। ਆ ਜਾ ਵੀ।
ਅੱਛਾ ਬਈ।
ਸਤਿ ਸ਼੍ਰੀ ਅਕਾਲ ਬਈ, ਨਾਮ ਦੱਸ ਦੇ ਵੀ।
ਸਤਿ ਸ਼੍ਰੀ ਅਕਾਲ। ਨਾਂ ਲਵਦੀਪ ਸਿੰਘ, ਪਿੰਡ ਸਾਹੋਕੇ ਆ ਬਈ।
ਠੀਕ ਆ, ਵਪਾਰ ਦਾ ਕੰਮ ਆਪਣਾ?
ਹਾਂਜੀ ਹਾਂਜੀ ਬਈ।
ਠੀਕ ਆ, ਕਿੰਨਾ ਕੁ ਟਾਈਮ ਹੋ ਗਿਆ?
ਆਪ ਨੂੰ ਹੋ ਗਿਆ ਵਾਹਵਾ ਟਾਈਮ ਬਈ।
ਠੀਕ ਆ ਜੀ। ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਵਹਿੜ ਵਿਖਾਉਣੀ ਆ, ਇਹਦੀ ਕੀ ਡਿਟੇਲ ਆ?
ਇਹ ਸੱਤਾਂ ਦੀ ਗੱਭਣ ਆ ਬਈ, 7 ਕਿੱਲੋ ਹੀ ਦੁੱਧ ਆ।
7 ਮਹੀਨਿਆਂ ਦੀ ਗੱਭਣ ਆ ਤੇ 7 ਕਿਲੋ ਹੀ ਦੁੱਧ ਆ।
ਹਾਂਜੀ।
ਤੇ ਕਿੰਨਵੇਂ ਸੂਏ ਆ ਤੇ ਗੱਭਣ ਆ ਇਹ?
ਇਹ ਦੂਜੇ ਸੂਊਗੀ ਬਈ ਹੁਣ।
ਦੂਜੇ ਸੂਏ। ਠੀਕ ਆ। ਤੇ ਤਾਜੀ ਨੇ ਦੱਸਿਆ ਵੀ ਕਿੰਨਾ ਕੁ ਦੁੱਧ ਪਾਇਆ ਮਾਲਕ?
ਦਿੱਤਾ ਬਈ ਇਹਨੇ 22-23 ਕਿੱਲੋ।
22-23 ਕਿਲੋ।
ਹਾਂਜੀ।
ਦੇਖ ਸਕਦੇ ਦੋਸਤੋ, 7 ਮਹੀਨਿਆਂ ਦੀ ਗੱਭਣ, 7 ਕਿਲੋ ਹੀ ਦੁੱਧ ਆ। ਹੁਣ ਤੋਰ ਕੇ ਤੁਹਾਨੂੰ ਵਿਖਾ ਦਿੰਦੇ, ਕੱਦ ਕਾਠ ਠੀਕ ਆ, ਪਲੀ ਸਮੀ ਚੰਗੀ ਆ ਦੋਸਤੋ। ਤੀਜਾ ਸੂਆ ਸੂਣਾ ਇਹਨੇ?
ਦੂਜੇ ਬਈ, ਦੂਜੇ।
ਦੂਜੇ। ਠੀਕ ਆ ਦੋਸਤੋ, ਦੂਜਾ ਸੂਆ ਸੂਣਾ ਇਹਨੇ, ਦੂਜੇ ਸੂਏ ਤੇ ਗੱਭਣ ਇਹ, 7 ਮਹੀਨਿਆਂ ਦੀ। ਦੇਖ ਸਕਦੇ ਆ, ਤਾਜੀ ਨੇ ਬਾਈਆਂ ਦਾ ਵੀ 22-23 ਕਿਲੋ ਦੁੱਧ ਪਹਿਲੇ ਸੂਏ 'ਚ ਦਿੱਤਾ ਇਹਨੇ। ਥਣ ਹਵਾਨੇ ਦੀ ਜੱਜਮੈਂਟ ਕਰ ਸਕਦੇ, ਦੇਖ ਸਕਦੇ ਆ। ਵੀਡੀਓ ਬਣਾਉਣ ਦਾ ਟਾਈਮ 1 ਵਜੇ ਦਾ ਦੋਸਤੋ। ਦੇਖ ਸਕਦੇ ਆ ਦੋਸਤੋ, ਚੰਗੀ ਜਾਤ ਵਾਲੀ ਵਹਿੜ ਆ ਦੋਸਤੋ, ਕਰ ਲਿਓ ਕਨੈਕਟ ਬਾਈ ਨਾਲ। ਇਹਦਾ ਮੁੱਲ ਕੀ ਹੋਊਗਾ ਬਈ?
ਇਹ ਬਈ ਦੇਣੀ ਆ 60 ਦੀ।
60 ਦੀ ਦੇਣੀ ਆ, ਵਿੱਚੋਂ ਮੌਕੇ ਤੇ ਤਾਂ ਹੋ ਜੂ ਮਾੜਾ ਮੋਟਾ।
ਮਾੜਾ ਮੋਟਾ ਮਾਣ ਤਾਣ ਹੋਊ ਬਈ।
ਠੀਕ ਆ। ਜਿਹੜੀ ਆਪਣੀ ਆ 2 ਨੰਬਰ ਤੇ, ਇਹਨੇ ਕਿੰਨਵਾਂ ਸੂਆ ਸੂਣਾ?
ਇਹਨੇ ਤੀਜੇ ਸੂਏ ਸੂਣਾ ਬਈ, ਹਫਤਾ ਲੈ ਜੂ ਹਜੇ।
ਹਫ਼ਤਾ ਲੈ ਜੂਗੀ, ਤੀਜਾ ਸੂਆ ਸੂਣਾ। ਠੀਕ ਆ, ਇਹਨੂੰ ਵੀ ਤੋਰ ਦਈਏ। ਇਹ ਸੂਆ ਕਿੰਨਵਾਂ ਸੂਣਾ ਇਹਨੇ?
ਤੀਜੇ ਬਈ, ਤੀਜੇ।
ਤੀਜੇ। ਦੋਸਤੋ ਤੀਜਾ ਸੂਆ ਸੂਣਾ, ਹਫ਼ਤਾ ਲੈ ਜੂਗੀ। ਇਹ ਵੀ ਚੰਗੀ। ਕਿੰਨਾ ਕੁ ਦੱਸਿਆ ਜੀ ਮਾਲਕਾਂ ਨੇ ਦੁੱਧ?
ਇਹਨੇ ਦਿੱਤਾ ਬਈ 24-25 ਕਿੱਲੋ।
ਠੀਕ ਆ। ਦੇਖ ਸਕਦੇ ਦੋਸਤੋ, ਬਾਈਆਂ ਦਾ ਵੀ 24-25 ਕਿਲੋ ਦੱਸਿਆ ਮਾਲਕਾਂ ਨੇ ਦੁੱਧ ਦਿੱਤਾ, ਹਫ਼ਤਾ ਅਜੇ ਪਿਆ। ਥਣ ਹਵਾਨਾ ਚੰਗਾ ਗਾ, ਨਹੁੰ ਵਧੇ ਵਿਆ ਨਾ।
ਹਾਂਜੀ ਹਾਂਜੀ ਬਈ, ਉਹਦਾ ਜੋ ਸੂਪੀ ਉਦੋਂ ਬਣਾਏ ਜਾਣੇ।
ਠੀਕ ਆ ਦੋਸਤੋ, ਨਹੁੰ ਵਧੇ ਕਰਕੇ ਐਂ ਜੇ ਤੁਰਦੀ ਆ ਇਹ ਉਹ। ਠੀਕ ਆ, ਦੇਖ ਸਕਦੇ ਆ, ਥਣ ਥੁਣ ਬਹੁਤ ਸੋਹਣਾ ਲੱਗਾ ਗਾ। ਬਾਕੀ ਹਵਾਨਾ ਨੇ ਕਾਫੀ ਚੰਗਾ ਬਣਾਇਆ ਨਾ, ਦੇਖ ਸਕਦੇ ਆ, ਸੋਹਣਾ ਥਣ ਲੱਗਾ ਮੁੱਠੀ ਦੀ ਚਵਾਈ ਵਾਲਾ। ਇਹਦਾ ਮੁੱਲ ਜਮਾਂ ਜਾਇਜ਼ ਹੋ ਜੂ ਵਿੱਚੋਂ ਮੌਕੇ ਤੇ।
ਇਹ ਵੀ 60 ਦੀ ਦੇਣੀ ਆ ਬਈ। ਮਾਣ ਤਾਨ ਹੋ ਜੂ।
ਜਿਹੜੀ ਆਪਣੀ ਆ 3 ਨੰਬਰ ਤੇ ਆ,
ਇਹ ਤੋਕੜ ਆ ਬਈ, 3 ਕੁ ਮਹੀਨਿਆਂ ਦੀ ਸੂਈ ਆ।
ਠੀਕ ਆ।
8 ਕਿੱਲੋ ਦੁੱਧ ਹੈ ਇਹਦੇ।
ਤੇ ਬਣੀ ਬੁਣੀ ਤਾਂ ਨਹੀਂ?
ਨਹੀਂ, ਬਣੀ ਬੁਣੀ ਹੈ।
ਠੀਕ ਆ, ਇਹਦਾ ਮੁੱਲ?
ਇਹ 25 ਦੀ ਦੇ ਦਾਂਗੇ ਬਈ।
25 ਦੀ। ਇਹ ਵੀ ਤੋਰ ਦੇ।
ਮੌਕੇ ਤੇ ਤਾਂ ਹੋ ਜਾਊਗਾ ਵਿੱਚੋਂ ਹਨਾ?
ਹਾਂ ਬਈ, ਮਾਨਤਾ।
ਵਿੱਚੋਂ ਮੌਕੇ ਤੇ ਦੋਸਤੋ ਮਾਣ ਤਾਣ ਹੋ ਜਾਊਗਾ। ਇਹਦਾ 25,000 ਮੁੱਲ ਆ। ਕੱਦ ਦਰਮਿਆਨੇ ਦੀ ਆ ਦੋਸਤੋ ਇਹ, ਦੇਖ ਸਕਦੇ ਆ। ਦੁੱਧ 8 ਕਿਲੋ ਆ। ਬਾਈ ਦਾ ਘਰ ਦੋਸਤੋ ਜਿਹੜੀ ਬਰਗਾੜੀ ਨੂੰ ਸਾਹੋ ਤੋਂ ਸੜਕ ਜਾਂਦੀ ਬਰਗਾੜੀ ਨੂੰ, ਗੁੱਠ ਦੇ ਉੱਤੇ ਬਾਈ ਦਾ ਘਰ ਆ, ਜੇ ਕਿਸੇ ਨੇ ਆਉਣਾ ਹੋਵੇ। ਅੱਜ ਦੀ ਵੀਡੀਓ 'ਚ ਇਹ ਤਿੰਨ ਵਹਿੜਾਂ ਹੀ ਸੀ। ਆਹ ਤੋਕੜ ਗੱਭਣ, ਨੰਬਰ ਬਾਈ ਦਾ ਲੈ ਲੈਂਦੇ ਆਪਾਂ। ਫੋਨ ਨੰਬਰ ਦੱਸ ਦੇਵੇ।
7814907309 ਬਈ।
ਇੱਕ ਵਾਰੀ ਹੋਰ ਬੋਲ ਦੇ।
7814907309।
ਠੀਕ ਆ, ਇਹ ਦੋਸਤੋ ਬਾਈ ਦਾ ਨੰਬਰ ਆ, ਇਹ ਨੰਬਰ ਤੇ ਕਨੈਕਟ ਕਰ ਲਿਓ, ਵੀਡੀਓ ਸ਼ੇਅਰ ਕਰ ਦਿਓ ਤੇ ਵੀਡੀਓ ਦੇਖਣ ਲਈ ਤਹਿ ਦਿਲੋਂ ਸਾਰਿਆਂ ਦਾ ਧੰਨਵਾਦ।